ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਬਣਾਉਂਦੇ ਹਾਂ ਜੀ ਡਿਜਾਇਨ ਆਪਾਂ। ਦੇਖੋ ਜੀ, ਅੱਜ ਆਪਾਂ ਇਹ ਵਾਲਾ ਡਿਜਾਇਨ ਬਣਾਵਾਂਗੇ ਜੀ। ਇਹ 10-10 ਕੁੰਡਿਆਂ 'ਚ ਡਿਜਾਇਨ ਬਣੂਗਾ ਜੀ। ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ ਜੀ। 22 ਕੁੰਡੇ ਲਏ ਨੇ ਜੀ ਆਪਾਂ ਨੇ। ਇਹ ਪੁਠੇ ਸਿੱਧੇ ਕੁੰਡਿਆਂ ਦੀ ਡਿਜਾਇਨ ਹੈ ਜੀ ਇਹ। ਕਰਦੇ ਹਾਂ ਸ਼ੁਰੂ ਆਪਾਂ ਅੱਗੇ। ਇੱਕ ਕੁੰਡਾ ਉਤਾਰ ਲਿਆ ਜੀ, ਧਾਗਾ ਅੱਗੇ ਕਰਕੇ ਇੱਕ ਕੁੰਡਾ ਪੁੱਠਾ ਬਣਾਵਾਂਗੇ ਜੀ, ਇੱਕ ਕੁੰਡਾ ਸਿੱਧਾ ਬਣਾਵਾਂਗੇ ਜੀ, ਇੱਕ ਕੁੰਡਾ ਆਪਾਂ ਪੁੱਠਾ ਬਣਾਵਾਂਗੇ ਜੀ, ਇੱਕ ਕੁੰਡਾ ਸਿੱਧਾ ਬਣਾਵਾਂਗੇ ਜੀ। ਸਾਰੇ ਕੁੰਡੇ ਆਪਾਂ ਹੀ ਬਣਾਵਾਂਗੇ ਜੀ। ਸਿਲਾਈ ਪਹਿਲੀ ਸਿਲਾਈ ਬਣਦੀ ਹੈ ਜੀ ਆਪਣੀ ਇਹ। ਇੱਕ ਕੁੰਡਾ ਪੁੱਠਾ ਜੀ, ਇੱਕ ਕੁੰਡਾ ਸਿੱਧਾ ਜੀ। ਪਹਿਲੀ ਸਿਲਾਈ ਹੈ ਜੀ ਡਿਜਾਇਨ ਦੀ। ਕੁੰਡਾ ਸਿੱਧਾ ਜੀ, ਸਾਈਡ ਵਾਲਾ ਸਿੱਧਾ ਬੁਣ ਲਾਂਗੇ। ਡਿਜਾਇਨ ਇੱਧਰ ਨੂੰ ਤਿਰਛਾ ਬਣਦਾ ਜੀ ਇਹ। ਇੱਕ ਇੱਕ ਕੁੰਡਾ ਆਪਾਂ ਇੱਧਰ ਨੂੰ ਲੈਂਦੇ ਜਾਣਾ ਜੀ, ਸਿੱਧਾ ਬਣਾਉਂਦੇ ਜਾਣਾ ਇਹਦੇ ਨਾਲ, ਬਾਕੀ ਇੱਕ ਪੁੱਠਾ ਇੱਕ ਸਿੱਧਾ ਬਣੂਗਾ ਜੀ। ਸਾਈਡ ਵਾਲਾ ਉਤਾਰਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਿਆ ਸੀ ਜੀ ਆਪਾਂ ਨੇ, ਇੱਕ ਕੁੰਡਾ ਆਪਾਂ ਨਾਲ ਸਿੱਧਾ ਹੋਰ ਬੁਣ ਲਾਂਗੇ। ਹੁਣ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਜਿਹੜਾ ਉੱਧਰ ਆਪਾਂ ਨੇ ਪੁੱਠਾ ਬਣਾਇਆ ਸੀ ਜੀ, ਇੱਧਰ ਆਪਣਾ ਪੁੱਠਾ ਬਣੂਗਾ ਜੀ। ਇੱਧਰ ਆਪਾਂ ਪੁੱਠਾ ਬਣਾਇਆ ਸੀ ਜੀ, ਇੱਧਰ ਸਿੱਧਾ ਦਿਸ ਰਿਹਾ ਜੀ ਇਹ ਕੁੰਡਾ, ਇੱਧਰ ਪੁੱਠਾ ਬਣੂਗਾ ਜੀ। ਇਹ ਵਾਲਾ ਕੁੰਡਾ ਪੁੱਠਾ ਹੈ ਜੀ, ਆਪਾਂ ਸਿੱਧਾ ਬਣਾਵਾਂਗੇ ਜੀ। ਦੇਖੋ ਜੀ, ਪੁੱਠਾ ਕੁੰਡਾ ਜਿਹੜਾ ਉਹਨੂੰ ਸਿੱਧਾ ਬਣਾਵਾਂਗੇ ਜੀ, ਜਿਹੜਾ ਸਿੱਧਾ ਕੁੰਡਾ ਦਿਸ ਰਿਹਾ ਜੀ ਇਹਨੂੰ ਪੁੱਠਾ ਬਣਾਵਾਂਗੇ।
ਵਿਚਕਾਰਲਾ ਕੁੰਡਾ ਹੀ ਸਿੱਧਾ ਹੈ ਜੀ, ਇੱਧਰ ਨਾਲ ਆਪਣਾ ਫਿਰ ਸਿੱਧਾ ਬਣੂਗਾ ਜੀ। ਇੱਕ ਇੱਕ ਕੁੰਡਾ ਸਿੱਧਾ ਬਣਦਾ ਜਾਊਗਾ ਇੱਧਰ ਹੋਰ ਜੀ, ਆਹ ਡਿਜਾਇਨ ਫਿਰ ਬਣਦਾ ਜਾਊਗਾ ਆਪਣਾ। ਕੁੰਡਾ ਪੁੱਠਾ ਬਣਾ ਲਿਆ ਜੀ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ, ਫਿਰ ਇੱਕ ਕੁੰਡਾ ਆਪਾਂ ਪੁੱਠਾ ਬਣਾਵਾਂਗੇ ਜੀ। ਹੁਣ ਇਹ ਆ ਗਏ ਜੀ ਵਿਚਕਾਰਲੇ ਕੁੰਡੇ ਆਪਣੇ। ਇੱਕ ਕੁੰਡਾ ਆਪਣਾ ਪੁੱਠਾ ਬਣੂਗਾ ਜੀ ਹੋਰ, ਇੱਕ ਕੁੰਡਾ ਇਹ ਪੁੱਠਾ ਬਣੂਗਾ। ਹੁਣ ਇਹ ਕੁੰਡਾ ਪੁੱਠਾ ਹੈ ਜੀ, ਇਹ ਸਿੱਧਾ ਬਣਿਆ ਜਾਊਗਾ ਜੀ। ਇੱਕ ਕੁੰਡਾ ਪੁੱਠਾ ਜੀ, ਇੱਕ ਕੁੰਡਾ ਸਿੱਧਾ ਜੀ, ਕੁੰਡਾ ਪੁੱਠਾ ਜੀ, ਇੱਕ ਕੁੰਡਾ ਸਿੱਧਾ ਜੀ। ਸਾਈਡ ਵਾਲਾ ਵੀ ਸਿੱਧਾ ਪੁੱਠਾ ਬਣੂਗਾ ਜੀ। ਹੁਣ ਆ ਗਏ ਜੀ ਆਪਾਂ ਸਿੱਧੀ ਸਿਲਾਈ ਤੇ। ਇਹ ਕੁੰਡਾ ਆਪਣਾ ਸਿੱਧਾ ਜੀ, ਇਹ ਪੁੱਠਾ ਬਣੂਗਾ ਜੀ। ਹੁਣ ਇਹ ਕੁੰਡਾ ਪੁੱਠਾ ਹੈ ਜੀ, ਇਹ ਕੁੰਡਾ ਆਪਣਾ ਸਿੱਧਾ ਬਣੂਗਾ ਜੀ। ਇੱਕ ਕੁੰਡਾ ਆਪਾਂ ਪੁੱਠਾ ਬਣਾਵਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਪੁੱਠੇ ਵਾਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਜਿਹੜਾ ਸਿੱਧਾ ਕੁੰਡਾ ਇਹਨੂੰ ਪੁੱਠਾ ਬੁਣਾਂਗੇ ਜੀ। ਆ ਦੇਖੋ, ਆਪਣਾ ਇਹਦੇ ਨਾਲ ਇਹ ਸਿੱਧਾ ਬਣੂਗਾ ਜੀ। ਹੁਣ ਤਿੰਨ ਕੁੰਡੇ ਹੋ ਜਾਣਗੇ ਜੀ, ਪਹਿਲਾਂ ਦੋ ਹੋ ਗਏ ਸੀਗੇ। 1, 2, 3। ਇੱਕ ਇੱਕ ਕੁੰਡਾ ਇੱਧਰ ਵੱਧਦਾ ਜਾਊਗਾ ਜੀ ਇਹ। ਹੁਣ ਇਹ ਵਾਲਾ ਕੁੰਡਾ ਆਪਾਂ ਪੁੱਠਾ ਬਣਾਵਾਂਗੇ ਜੀ, ਜਿਹੜਾ ਪੁੱਠਾ ਕੁੰਡਾ ਸਿੱਧਾ ਬੁਣਾਂਗੇ ਜੀ। ਇੱਕ ਪੁੱਠਾ ਇੱਕ ਸਿੱਧਾ ਜੀ, ਐਂ ਬਣਾਉਣਾ ਆਪਾਂ ਨੇ। ਇੱਕ ਕੁੰਡਾ ਪੁੱਠਾ ਜੀ, ਇੱਕ ਕੁੰਡਾ ਸਿੱਧਾ ਜੀ। ਹੁਣ ਆਪਾਂ ਇਹ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ, 1, 2, 3। ਦੇਖੋ ਜੀ, ਇੱਧਰ ਸਿੱਧੇ ਬਣਦੇ ਜਾਣਗੇ ਡਿਜਾਇਨ ਆਪਣਾ। ਹੁਣ ਹੋ ਗਏ ਜੀ ਪੁੱਠੀ ਸਿਲਾਈ ਤੇ। 2, 3।
ਹੁਣ ਆਪਣਾ ਪੁੱਠਾ ਕੁੰਡਾ ਜੀ ਸਿੱਧਾ ਬਣ ਜਾਊਗਾ ਜੀ। ਇੱਕ ਕੁੰਡਾ ਪੁੱਠਾ ਜੀ, ਇੱਕ ਕੁੰਡਾ ਸਿੱਧਾ ਜੀ, ਇੱਕ ਕੁੰਡਾ ਆਪਣਾ ਪੁੱਠਾ ਬਣੂਗਾ ਜੀ, ਇੱਕ ਕੁੰਡਾ ਸਿੱਧਾ ਬੁਣਿਆ ਜਾਊਗਾ ਜੀ। ਇੱਕ ਕੁੰਡਾ ਪੁੱਠਾ ਜੀ, ਇੱਕ ਕੁੰਡਾ ਸਿੱਧਾ ਜੀ। ਹੁਣ ਇਹ ਵਿਚਕਾਰਲੇ ਕੁੰਡੇ ਆ ਗਏ ਜੀ ਆਪਣੇ। ਇੱਕ, ਦੋ, ਤਿੰਨ। ਹੁਣ ਇਹ ਕੁੰਡਾ ਸਿੱਧਾ ਜੀ, ਇਹਨੂੰ ਪੁੱਠਾ ਬੁਣਾਂਗੇ ਜੀ। ਇਹ ਕੁੰਡੇ ਨੂੰ ਸਿੱਧਾ ਬੁਣਾਂਗੇ ਜੀ, ਕੁੰਡੇ ਨੂੰ ਪੁੱਠਾ ਬੁਣਾਂਗੇ ਜੀ, ਕੁੰਡੇ ਨੂੰ ਸਿੱਧਾ ਬੁਣਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣ ਲਿਆ ਜੀ। ਫਿਰ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਹੁਣ ਪੁੱਠਾ ਕੁੰਡਾ ਇਹਨੂੰ ਸਿੱਧਾ ਬੁਣਾਂਗੇ ਜੀ। ਹੁਣ ਇਹ ਵੀ ਆਪਣੇ ਸਾਰੇ ਸਿੱਧੇ ਕੁੰਡੇ ਆ ਗਏ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਇੱਕ ਕੁੰਡਾ ਸਿੱਧਾ ਜੀ। ਹੁਣ ਆਪਣੇ ਸਿੱਧੇ ਬੁਣੇ ਜਾਣਗੇ ਜੀ ਕੁੰਡੇ। ਇੱਕ, ਦੋ, ਤਿੰਨ, ਚਾਰ, ਪੰਜ।
ਆ ਗਈ ਜੀ ਪੁੱਠੀ ਸਿਲਾਈ ਤੇ। ਹੁਣ ਇਹ ਕੁੰਡਾ ਪੁੱਠਾ ਬੁਣਿਆ ਜਾਊਗਾ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਹੁਣ ਆਪਣੇ ਸਿੱਧੇ ਪੁੱਠੇ ਕੁੰਡੇ ਬੁਣੇ ਆ, 1, 2, 3, 4, 5। ਇੱਕ ਕੁੰਡਾ ਆਪਾਂ ਇੱਧਰੋਂ ਹੋਰ ਬੁਣਾਂਗੇ ਜੀ ਪੁੱਠਾ। ਹੁਣ ਆਪਣਾ ਇੱਕ ਕੁੰਡਾ ਸਿੱਧਾ ਬੁਣਿਆ ਜਾਊਗਾ ਜੀ, ਇੱਕ ਕੁੰਡਾ ਪੁੱਠਾ ਜੀ, ਇੱਕ ਕੁੰਡਾ ਸਿੱਧਾ ਜੀ, ਸਾਈਡ ਵਾਲੇ ਪੁੱਠੇ ਬੁਣ ਲਾਂਗੇ। ਆ ਗਈ ਸਿੱਧੀ ਸਿਲਾਈ ਤੇ, ਕੁੰਡਾ ਉਤਾਰ ਲਿਆ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਇਹ ਕੁੰਡੇ ਆ ਗਏ ਜੀ ਆਪਣੇ, ਸਿੱਧੇ ਬਣ ਗਏ ਜੀ ਸਾਰੇ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਹੁਣ ਆਪਣੇ ਸਿੱਧੇ ਬੁਣੇ ਜਾਣਗੇ ਜੀ ਕੁੰਡੇ। ਆ ਗਈ ਜੀ ਪੁੱਠੀ ਸਿਲਾਈ ਤੇ।
ਦੇਖੋ ਜੀ, ਹੁਣ ਇੱਕ ਕੁੰਡਾ ਆਪਣਾ ਸਿੱਧਾ ਬੁਣਿਆ ਜਾਊਗਾ ਜੀ, ਇੱਕ ਕੁੰਡਾ ਪੁੱਠਾ ਬੁਣਿਆ ਜਾਊਗਾ ਜੀ। ਬਾਕੀ ਆਪਣੇ ਕੁੰਡੇ 1, 2, 3, 4, 5, 6, 7, 8। ਇੱਕ ਇੱਕ ਕੁੰਡਾ ਰਲੀ ਜਾਊਗਾ ਜੀ ਨਾਲ। ਇਹ ਕੁੰਡਾ ਆਪਣਾ ਪੁੱਠਾ ਬਣਿਆ ਜਾਊਗਾ ਜੀ, ਇੱਕ ਕੁੰਡਾ ਸਿੱਧਾ, ਸੌਰੀ। ਹੁਣ ਆ ਗਈ ਸਿੱਧੀ ਸਿਲਾਈ ਤੇ ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਆਪਾਂ ਸਿੱਧਾ ਬੁਣਾਂਗੇ ਜੀ ਕੁੰਡੇ ਆਪਾਂ ਸਾਰੇ। 1, 2, 3, 4, 5, 6, 7, 8, 9। ਹੁਣ ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਬਾਕੀ ਫਿਰ ਕੁੰਡੇ ਆਪਣੇ ਸਿੱਧੇ ਬੁਣੇ ਜਾਣਗੇ। 1, 2, 3, 4, 5, 6, 7, 8, 9, 10। ਇਹ ਆਪਣਾ ਇੱਕ ਡਿਜਾਇਨ ਬਣ ਗਿਆ ਜੀ। ਦੁਬਾਰੇ ਫੇਰ ਸ਼ੁਰੂ ਹੋ ਜਾਊਗਾ ਜੀ ਡਿਜਾਇਨ ਇਹ। ਸਿਲਾਈ ਆਪਾਂ ਸਾਰੀ ਪੁੱਠੀ ਬਣਾਵਾਂਗੇ ਜੀ।
ਡਿਜਾਇਨ ਤਿਆਰ ਹੋ ਗਿਆ ਜੀ ਆਪਣਾ। ਫੇਰ ਉਰੇ ਤੋਂ ਸ਼ੁਰੂ ਹੋ ਜੂ, ਇੱਕ ਪੁੱਠਾ ਇੱਕ ਸਿੱਧਾ ਜੀ, ਸਾਰੀ ਸਿਲਾਈ, ਫਿਰ ਇੱਕ ਘਟਦਾ ਇੱਧਰ ਵੱਧਦਾ ਜਾਊਗਾ ਜੀ, ਆਪਣਾ ਡਿਜਾਇਨ ਤਿਆਰ ਹੁੰਦਾ ਜਾਊਗਾ ਜੀ। ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਜੀ ਬਣ ਕੇ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।